ਤੁਸੀਂ ਦੇਖ ਰਹੇ ਹੋ Sehaj News ਚੈਨਲ। ਨਵੀਆਂ ਅਤੇ ਤਾਜ਼ਾ ਖਬਰਾਂ ਲਈ ਸਬਸਕ੍ਰਾਈਬ ਕਰੋ, ਲਾਈਵ ਕਵਰੇਜ ਲਈ ਸੰਪਰਕ ਕਰੋ।
ਵਿਧਾਨ ਸਭਾ ਹਲਕਾ ਫਿਲੌਰ ਦੇ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਵੱਲੋਂ ਬਲਾਕ ਰੁੜਕਾ ਕਲਾਂ ਅਤੇ ਫਿਲੌਰ ਬਲਾਕ ਸੰਮਤੀ ਦੇ ਪਿੰਡ ਚਚਰਾੜੀ ਤੋਂ ਕਾਹਨਾ ਢੇਸੀਆਂ ਵਾਇਆ ਰੁੜਕੀ ਅਤੇ ਜੀਟੀ ਰੋਡ ਤੋਂ ਘੁੜਕਾ ਸਰਗੁੱਦੀ, ਬੜਾ ਪਿੰਡ ਤੋਂ ਫਲਪੋਤਾ ਤੱਕ ਤਕਰੀਬਨ 16 ਕਿਲੋਮੀਟਰ ਸੜਕ ਬਣਾਉਣ ਦੀ ਕੰਮ ਦੀ ਸ਼ੁਰੂਆਤ ਰੀਬਨ ਕੱਟ ਕੇ ਕੀਤੀ ਗਈ। ਇਸ ਮੌਕੇ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਕਿਹਾ ਕਿ ਲਗਭਗ 1 ਕਰੋੜ 50 ਲੱਖ ਰੁਪਏ ਖਰਚ ਕੀਤੇ ਜਾਣਗੇ। ਉਹਨਾਂ ਨੇ ਕਿਹਾ ਕਿ ਵਿਧਾਨ ਸਭਾ ਹਲਕਾ ਫਿਲੌਰ ਦੇ ਪਿੰਡਾਂ ਦੇ ਵਿਕਾਸ ਵੱਡੀ ਪੱਧਰ ਤੇ ਕੀਤੇ ਜਾਣਗੇ। ਇਸ ਮੌਕੇ ਪਿੰਡ ਵਾਸੀਆਂ ਨੇ ਪੰਜਾਬ ਸਰਕਾਰ ਨੇ ਇਸ ਕੀਤੇ ਕਾਰਜਾਂ ਦੀ ਸ਼ਲਾਘਾ ਕੀਤੀ। ਇਸ ਮੌਕੇ ਹਰਕਮਲ ਸਿੰਘ ਸਰਪੰਚ, ਐਸਡੀਓ ਅਵਤਾਰ ਸਿੰਘ, ਜੇਈ ਅਜਨੀਸ਼ ਕੁਮਾਰ, ਰਾਣਾ ਸਿੰਘ ਢੇਸੀ, ਮਨੋਜ ਕੁਮਾਰ ਸਾਬਕਾ ਸਰਪੰਚ, ਤਰਸੇਮ ਸਿੰਘ ਸਾਬਕਾ ਬਲਾਕ ਸੰਮਤੀ ਮੈਂਬਰ, ਸੋਢੀ ਰਾਮ ਬਲਾਕ ਪ੍ਰਧਾਨ, ਹਰਨੇਕ ਸਿੰਘ, ਸੰਤੋਖ ਸਿੰਘ ਬਲਾਕ ਪ੍ਰਧਾਨ, ਮੇਲਾ ਰਾਮ ਸਾਬਕਾ ਸਰਪੰਚ, ਸੁਖਵਿੰਦਰ ਸਿੰਘ, ਜਸਕਰਨ ਸਿੰਘ, ਚਰਨਜੀਤ ਸਿੰਘ, ਅਸ਼ੋਕ ਕੁਮਾਰ ਤੋਂ ਇਲਾਵਾ ਆਮ ਆਦਮੀ ਪਾਰਟੀ ਦੇ ਆਗੂ ਤੇ ਵਰਕਰ ਹਾਜ਼ਰ ਸਨ।
ਹਾਂਜੀ ਮਨੋਜ ਜੀ।
ਹਾਂਜੀ, ਅੱਜ ਬੜੇ ਖੁਸ਼ੀ ਦੀ ਗੱਲ ਆ, ਸਾਡੇ ਪਿੰਡ ਲਈ ਬੜਾ ਸੁਭਾਗਾ ਸਮਾਂ, ਕਿਉਂਕਿ ਕਾਹਨਾ ਢੇਸੀਆਂ ਤੋਂ ਲੈ ਕੇ ਚਚਰਾੜੀ ਤੱਕ ਸੜਕ ਬਣਨੀ ਆ, ਜਿਹਦੇ ਵਿੱਚ ਲਗਭਗ 88 ਲੱਖ ਰੁਪਏ ਦਾ ਖਰਚਾ ਆਉਣਾ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਆਮ ਆਦਮੀ ਪਾਰਟੀ, ਸਰਦਾਰ ਭਗਵੰਤ ਮਾਨ ਜੀ ਔਰ ਹਲਕਾ ਇੰਚਾਰਜ ਸ੍ਰੀ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਦਾ, ਜਿਨ੍ਹਾਂ ਨੇ ਆਪਣੇ ਕਰ ਕਮਲਾਂ ਨਾਲ ਅੱਜ ਇਹ ਸੜਕ ਦਾ ਉਦਘਾਟਨ ਕੀਤਾ। ਤੇ ਨਗਰ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਹੈ। ਇਹ ਸੜਕ ਬਣਨ ਨਾਲ ਨਾਲ ਦੇ ਪਿੰਡਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਵੇਗਾ, ਕਿਉਂਕਿ ਇਹ ਸੜਕ ਦੀ ਕਾਫੀ ਹਾਲਤ ਥੋੜ੍ਹੀ ਗੰਭੀਰ ਹੋ ਚੁੱਕੀ ਸੀ, ਤਾਂ ਹੁਣ ਵਧੀਆ ਸੜਕ ਬਣੂਗੀ, ਤਾਂ ਆਉਣ ਜਾਣ ਵਾਲਿਆਂ ਰਾਹੀਆਂ ਨੂੰ, ਇਸ ਪਿੰਡਾਂ ਨੂੰ ਬਹੁਤ ਫਾਇਦਾ ਹੋਊਗਾ ਤੇ ਲੋਕ ਕਹਿਣਗੇ ਵੀ ਸਰਕਾਰ ਨੇ ਬਹੁਤ ਵਧੀਆ ਕੰਮ ਕੀਤਾ। ਤੇ ਇਸ ਲਈ ਇਹ ਸੜਕ ਦੇ ਬਣਨ ਨਾਲ ਜਿਹੜਾ ਪਬਲਿਕ ਨੂੰ ਫਾਇਦਾ ਹੋਣਾ, ਪਬਲਿਕ ਵੱਲੋਂ, ਪਿੰਡ ਵੱਲੋਂ, ਸਾਰਿਆਂ ਵੱਲੋਂ ਅਸੀਂ ਯਾਨੀ ਕਿ ਸਰਕਾਰ ਦਾ ਔਰ ਹਲਕਾ ਇੰਚਾਰਜ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਦੇਖੋ ਜੀ, ਹਲਕਾ ਵਿਧਾਨ ਸਭਾ ਫਿਲੌਰ ਦੇ ਵਿੱਚ ਪਿੱਛੇ ਪੰਜ ਸੜਕਾਂ ਦਾ ਜਿਹੜਾ ਪ੍ਰੋਜੈਕਟ ਸੀਗਾ ਤਕਰੀਬਨ 2.5 ਕਰੋੜ ਦਾ, ਉਹ 'ਤੇ ਕੰਮ ਜਿਹੜਾ ਹੈਗਾ ਨੇਪਰੇ ਚੜ੍ਹਨ ਜਾ ਰਿਹਾ ਆ। ਸੈਕੰਡ ਫੇਸ ਦੇ ਵਿੱਚ ਜਿਹੜੀਆਂ ਹੈਗੀਆਂ ਅਸੀਂ ਚਾਰ ਸੜਕਾਂ, ਜਿਸ ਦੇ ਵਿੱਚੋਂ ਇੱਕ ਸੜਕ ਜਿਹੜੀ ਆ ਇਹ ਆ, ਇਹ ਕਾਹਨਾ ਢੇਸੀਆਂ ਤੱਕ ਸੜਕ ਬਣਨੀ ਆ। ਜੀਟੀ ਰੋਡ ਆਪਣੇ ਜਿਹੜਾ ਹਾਈਵੇ ਆ, ਜੀਟੀ ਰੋਡ ਚਚਰਾੜੀ ਤੋਂ ਲੈ ਕੇ ਕਾਹਨਾ ਢੇਸੀਆਂ ਤੱਕ ਜਿਹੜੀ ਆ ਤਕਰੀਬਨ 88 ਕੁ ਲੱਖ ਦੀ ਲਾਗਤ ਦੇ ਨਾਲ ਲਗਭਗ 9.5 ਕਿਲੋਮੀਟਰ ਦੀ ਇਹਦੀ ਲੈਂਥ ਬਣਦੀ ਆ।
ਇਸ ਲਾਗਤ ਦੇ ਨਾਲ ਜਿਹੜੀ ਇਹ ਸੜਕ ਦਾ ਜਿਹੜਾ ਹੈਗਾ ਆ ਅੱਜ ਅਸੀਂ ਸ਼ੁਰੂਆਤ ਕੀਤੀ ਆ। ਇਹ ਤੇ ਰਿਪੇਅਰ ਮੇਨਟੇਨੈਂਸ ਤੇ ਪ੍ਰੀਮਿਕਸ ਵਗੈਰਾ ਲੁੱਕ ਜਿਹੜੀ ਹੈਗੀ ਆ ਦੁਬਾਰਾ ਇਹ ਪਾ ਰਹੇ ਨੇ ਸਾਥੀ ਹੈਗਾ। ਇਹ ਸੜਕ ਜਿਹੜੀ ਹੈਗੀ ਆ 31 ਮਾਰਚ ਤੱਕ ਅਸੀਂ ਜਿਹੜੀ ਹੈ ਮੁਕੰਮਲ ਕਰ ਦੇਣੀ ਆ। ਦੂਸਰੇ ਪਾਸੇ ਇਸ ਸੜਕ ਨੂੰ ਜਿਹੜੇ ਸੀ ਕਾਫੀ ਪਿੰਡ ਪ੍ਰਭਾਵਿਤ ਹੁੰਦੇ ਸੀ, ਜਿਸ ਤਰ੍ਹਾਂ ਸੁਨੜਾ, ਰੁੜਕੀ ਜਿਹੜਾ ਹੈਗਾ, ਢੇਸੀਆਂ ਹੈ, ਕੁੜਕਾ, ਆਲੇ ਦੁਆਲੇ ਦੇ ਕੋਈ 20 ਕੁ ਪਿੰਡ ਜਿਹੜੇ ਸੀ ਇਹ ਸੜਕ ਦੇ ਨਾਲ ਜੁੜੇ ਸੀ। ਉਹਨਾਂ ਨਿਵਾਸੀਆਂ ਨੂੰ ਜਿਹੜੀ ਸੀ ਕਾਫੀ ਮੁਸ਼ਕਲ ਸੀ, ਇਹ ਨਾ ਜਿਹੜੀ ਉਹ ਮੁਸ਼ਕਲ ਜਿਹੜੀ ਹੈ ਦੂਰ ਹੋ ਗਈ। ਦੂਸਰੇ ਪਾਸੇ ਟੋਟਲ ਅੱਜ ਅਸੀਂ 1.5 ਕਰੋੜ ਦੇ ਪ੍ਰੋਜੈਕਟਾਂ ਦੇ ਜਿਹੜੇ ਹੈਗੇ ਆ ਉਹ ਅਸੀਂ ਨੀਂਹ ਪੱਥਰਾਂ ਦਾ ਜਿਹੜਾ ਸ਼ੁਰੂਆਤ ਇੱਥੋਂ ਕੀਤੀ ਆ, 88 ਲੱਖ ਦੇ ਨਾਲ ਇਹ ਸੜਕ ਆ। ਦੂਸਰੇ ਪਾਸੇ ਜਿਹੜੀ ਹੈਗੀ ਆ ਇੱਕ ਸੜਕ ਬੜਾ ਪਿੰਡ ਤੋਂ ਫਲਪੋਤਾ ਰੋਡ, ਉਹ ਵੀ ਬਹੁਤ ਟੁੱਟੀ ਸੜਕ ਸੀ, ਉਸ ਦਾ ਵੀ ਜਿਹੜਾ ਹੈਗਾ ਅਸੀਂ ਇੱਕ ਦੋ ਦਿਨ ਦੇ ਵਿੱਚ ਆਗਾਜ਼ ਸ਼ੁਰੂ ਕਰ ਦੇਣਾ ਆ। ਇੱਕ ਸੜਕ ਜਿਹੜੀ ਹੈਗੀ ਆ ਜੀਟੀ ਰੋਡ ਤੋਂ ਵਾਇਆ ਘੁੜਕਾ ਤੇ ਸੰਘ ਢੇਸੀਆਂ ਨੂੰ, ਉਸ ਦਾ ਵੀ ਜਿਹੜਾ ਹੈਗਾ ਕੁਝ ਕੁ ਦਿਨਾਂ ਤੱਕ ਜਿਹੜਾ ਹੈਗਾ ਕੰਮ ਸ਼ੁਰੂ ਹੋ ਜਾਣਗੇ। ਸੋ ਸੂਬੇ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਅਗਵਾਈ ਦੇ ਵਿੱਚ ਜਿਹੜੀਆਂ ਸੜਕਾਂ ਦਾ ਪਹਿਲਾਂ ਕੀਤਾ ਸੀ, ਕਿਹਾ ਸੀ ਕਿ ਸੜਕਾਂ ਦਾ ਜਾਲ ਵਿਛਾਵਾਂਗੇ ਔਰ ਵਿਕਾਸ ਕਰਾਂਗੇ, ਸੜਕਾਂ ਦੀ ਮੁਰੰਮਤ ਕਰਾਂਗੇ। ਉਸ ਕੜੀ ਤਹਿਤ ਜਿਹੜਾ ਹੈਗਾ ਆ ਹਲਕਾ ਵਿਧਾਨ ਸਭਾ ਫਿਲੌਰ ਦੇ ਵਿੱਚ ਸੜਕਾਂ ਦਾ ਕੰਮ ਜਿਹੜਾ ਹੈਗਾ ਤੇਜ਼ੀ ਨਾਲ ਚੱਲ ਰਿਹਾ ਹੈਗਾ। ਪਿੰਡਾਂ ਦਾ ਵਿਕਾਸ ਹੋ ਰਿਹਾ, ਪਿੰਡਾਂ ਦੇ ਵਿੱਚ ਕੋਈ ਪੈਸੇ ਦੀ ਕਮੀ ਨਹੀਂ। ਮੇਰੇ ਸਤਿਕਾਰ ਸਾਥੀ ਜਿਹੜੇ ਆ, ਬਲਾਕ ਪ੍ਰਧਾਨ ਸਾਹਿਬਾਨ, ਲੀਡਰ ਸਾਹਿਬਾਨ, ਆਗੂ ਸਾਹਿਬਾਨ, ਇੱਥੋਂ ਦੀ ਪਿੰਡ ਦੇ ਜਿਹੜੇ ਆ ਸਰਪੰਚ ਸਾਹਿਬਾਨ, ਪੂਰੀ ਪੰਚਾਇਤ ਜਿਹੜੀ ਹੈਗੀ ਆ ਖੜ੍ਹੀ ਹੈਗੀ ਆ। ਕੋਈ ਫੰਡਾਂ ਦੀ ਕਮੀ ਨਹੀਂ ਹੈ। ਸਿਰਫ ਤੇ ਸਿਰਫ ਜਿਹੜਾ ਹੈਗਾ ਆ ਆਪਾਂ ਵਿਕਾਸ ਕਰਨਾ ਆ। ਵਿਕਾਸ ਲੀਹਾਂ ਤੇ ਲਿਆ ਕੇ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਹੋਰਾਂ ਦੀ ਜਿਹੜੀ ਸੋਚ ਆ ਕਿ ਰੰਗਲਾ ਪੰਜਾਬ, ਰੰਗਲਾ ਪੰਜਾਬ ਤਦੇ ਬਣੇਗਾ ਜੇ ਆਪਾਂ ਪਿੰਡਾਂ ਦਾ ਵਿਕਾਸ ਕਰਾਂਗੇ। ਸਾਰੇ ਪਿੰਡ ਇਕੱਤਰਿਤ ਹੋ ਕੇ ਇਸ ਤਰ੍ਹਾਂ ਹਲਕੇ ਦਾ, ਹਲਕੇ ਤੋਂ ਬਾਅਦ ਜ਼ਿਲ੍ਹੇ, ਪੂਰੇ ਸਮੁੱਚੇ ਪੰਜਾਬ ਦੇ ਵਿਕਾਸ ਦੇ ਨਾਲ ਜਿਹੜਾ ਹੈਗਾ ਉਹ ਰੰਗਲਾ ਪੰਜਾਬ ਜਿਹੜਾ ਹੈਗਾ ਦਿਸੇਗਾ। ਸੋ ਮੈਂ ਸਾਰੇ ਹੀ ਸਾਥੀਆਂ ਨੂੰ ਗੁਜ਼ਾਰਿਸ਼ ਬੇਨਤੀ ਕਰਦਾ ਕਿ ਆਓ ਵਿਕਾਸ ਦੇ ਕੰਮਾਂ ਦੇ ਵਿੱਚ ਜਿਹੜਾ ਹੈਗਾ ਆਪਾਂ ਆਪਣਾ ਯੋਗਦਾਨ ਪਾਈਏ। ਆਪਾਂ ਪਿੰਡਾਂ ਦੇ ਵਿੱਚ ਮੈਂ ਇੱਕੋ ਬੇਨਤੀ ਕਰਦਾ ਹੁੰਦਾ ਕਿ ਇੱਕ ਸੈਕੂਲਰ ਸੋਚ ਦੇ ਨਾਲ, ਧਰਮ ਨਿਰਪੱਖਤਾ ਦੇ ਨਾਲ ਜਿਹੜਾ ਹੈਗਾ ਮਜ਼ਹਬਾਂ, ਜਾਤਾਂ ਪਾਤਾਂ, ਧਰਮਾਂ ਤੋਂ ਉੱਪਰ ਉੱਠ ਕੇ ਆਪਾਂ ਵਿਕਾਸ ਦੇ ਕੰਮਾਂ ਦੀਆਂ ਹਨੇਰੀਆਂ ਲਿਆਈਏ, ਕਿਸੇ ਵੀ ਕੰਮ ਦੀ ਜਿਹੜੀ ਹੈਗੀ ਆ ਉਲਝਣ ਨਾ ਪੈਦਾ ਕਰੀਏ। ਕਿਉਂਕਿ ਪਿਛਲੇ ਦਿਨਾਂ 'ਚ ਦੇਖਿਆ ਹੈਗਾ ਕਿ ਸੈਕੂਲਰ ਸੋਚ ਦੇ ਨਾਲ 3 ਡਿਜਿਟ ਦੇ ਵਿੱਚ ਆਪਾਂ ਜਿਹੜੀਆਂ ਆਮ ਆਦਮੀ ਪਾਰਟੀ ਦੀਆਂ ਪੰਚਾਇਤਾਂ ਬਣਾਈਆਂ ਔਰ ਸੈਕੂਲਰ ਸੋਚ ਦੇ ਨਾਲ ਹੀ ਗੁਰਾਇਆਂ ਦੇ ਵਿੱਚ ਸਾਡੇ ਸਾਥੀ ਖੜ੍ਹੇ ਨੇ, ਮੇਲਾ ਸਿੰਘ ਜੀ ਔਰ ਸੋਢੀ ਰਾਮ ਜੀ ਹੁਣੀ, ਸਾਰੇ ਬਲਾਕ ਪ੍ਰਧਾਨ ਖੜ੍ਹੇ ਨੇ ਔਰ ਉਸੇ ਹੀ ਸੈਕੂਲਰ ਸੋਚ ਦੇ ਨਾਲ ਗੁਰਾਇਆਂ ਦੇ ਵਿੱਚ ਜਿਹੜਾ ਹੈਗਾ ਆ ਅਸੀਂ ਕਲੀਨ ਸਵੀਪ ਕੀਤਾ ਆ। ਗੁਰਾਇਆਂ ਨੂੰ ਅਸੀਂ ਕਾਂਗਰਸ ਮੁਕਤ ਗੁਰਾਇਆ ਜਿਹੜਾ ਹੈਗਾ ਕਰਕੇ ਵਿਖਾ ਦਿੱਤਾ ਹੈਗਾ। ਇਹ ਸਾਰੀ ਸੋਚ ਜਿਹੜੀ ਹੈਗੀ ਆ ਤੁਹਾਡੇ ਲੋਕਾਂ ਦੀ ਆ, ਕਿਉਂਕਿ ਪਾਰਟੀ ਤੁਹਾਡੀ ਆ, ਸਰਕਾਰ ਤੁਹਾਡੀ ਆ। ਵਿਕਾਸ ਦੇ ਕੰਮ ਵੇਖ ਕੇ ਲੋਕ ਜਿਹੜੇ ਹੈਗੇ ਆ ਮੋਹਰ ਲਾ ਰਹੇ ਨੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਆਪਣੀਆਂ ਪੰਚਾਇਤੀ ਚੋਣਾਂ ਤੋਂ ਬਾਅਦ ਜਿਹੜੀਆਂ ਆਈਆਂ ਆਪਣੇ ਸੰਮਤੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਣੀਆਂ, ਉਹਦੇ ਲਈ ਵੀ ਆਪਾਂ ਕਮਰ ਕੱਸੇ ਕਰੀਏ। ਜੇ ਵਿਕਾਸ ਕਰਾਂਗੇ ਤਾਂ ਉੱਥੇ ਵੀ ਜਿਹੜੀ ਕਲੀਨ ਸਵੀਪ ਹੋਊਗੀ। ਸੋ ਅੱਜ ਦੇ ਇਹ ਸ਼ੁਭ ਮੌਕੇ ਤੇ ਮੈਂ ਤੁਹਾਡੇ ਸਾਰੇ ਹੀ ਸਾਥੀਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਔਰ ਆਸ ਕਰਦਾ ਹਾਂ ਕਿ ਤੁਸੀਂ ਜਿਹੜਾ ਹੈਗਾ ਇਸ ਵਿਕਾਸ ਦੇ ਵਿੱਚ ਜਿਹੜਾ ਹੈਗਾ ਮੋਹਰਲੀ ਕਤਾਰ ਵਿੱਚ ਖੜ੍ਹ ਕੇ ਜਿਹੜਾ ਹੈਗਾ ਪਹਿਰਾ ਦੇਵੋਗੇ। ਦੂਸਰੇ ਪਾਸੇ ਮੈਂ ਵਿਭਾਗ ਦਾ ਵੀ, ਗੁਰਮੇਲ ਸਿੰਘ ਜੀ ਰਿਟਾਇਰਡ ਐਸਡੀਓ ਖੜ੍ਹੇ ਆ, ਅਵਤਾਰ ਜੀ ਖੜ੍ਹੇ ਨੇ, ਇਹਨਾਂ ਦੇ ਨਾਲ ਸਮੁੱਚੀ ਟੀਮ ਖੜ੍ਹੀ ਹੈਗੀ ਆ। ਇਹ ਵੀ ਜਿਹੜੇ ਹੈਗੇ ਆ ਵਿਭਾਗੀ ਤੌਰ ਤੇ ਜਿਹੜਾ ਹੈਗਾ ਪੂਰੇ ਤਤਪਰ ਨੇ। ਅਜਨੀਸ਼ ਜੇਈ ਜੀ ਖੜ੍ਹੇ ਨੇ ਔਰ ਇਸ ਪਿੰਡ ਦੇ ਵਿੱਚ ਹੋਰ ਵੀ ਵਿਕਾਸ ਦੇ ਕੰਮ, ਹੋਰ ਨਵੇਂ ਪ੍ਰੋਜੈਕਟ ਜਿਹੜੇ ਆ ਆ ਰਹੇ ਆ, ਜਿਹੜੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਹੈਗਾ ਜਲਦੀ ਸ਼ੁਰੂ ਕੀਤੇ ਜਾਣਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।